Hello Sir, S H O Kashmir Singh ਬੋਲਦੇ?
Hello. ਹਾਂਜੀ।
ਸਰ, ਇੱਕ ਨਾ ਪ੍ਰੋਪਰਟੀ ਡੀਲਰ ਆ Daler Singh, ਉਹਨੇ ਸਾਡੇ ਨਾਲ ਨਾ ਠੱਗੀ ਕੀਤੀ। ਇੱਕ ਕਾਲੂ ਕਲਾਚੀ ਦੇ ਨਾਲ ਉਹਨੂੰ ਵੀ ਆਪਾਂ ਫੜਨਾ ਜੀ, ਉਹਦੇ ਥਰੂ ਹੀ ਅਸੀਂ ਗਏ ਹਾਂ ਦਲੇਰ ਸਿੰਘ ਕੋਲ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਕਾਲੂ ਕਲੱਚ ਨੂੰ ਤਾਂ ਮੈਂ ਐਸਾ ਦੱਬੂੰਗਾ ਨਾ, ਵੇਖੀਏ ਇਹਦੀਆਂ ਕਿੱਦਾਂ ਕਲੱਚ ਪਲੇਟਾਂ ਉੜਦੀਆਂ। ਇਹ ਨਾਲੇ ਜਿਹੜਾ ਦਲੇਰ ਸਿੰਘ ਆ ਨਾ, ਐਸਾ ਹੱਥ ਪਾਉਂਗਾ ਇਹਨੂੰ, ਇਹਦੀਆਂ ਅਗਲੀਆਂ ਸੱਤ ਪੁਸ਼ਤਾਂ ਵੀ ਡਰਪੋਕਾਂ ਦੀਆਂ ਪੈਦਾ ਹੋਣਗੀਆਂ। ਇਹ ਦਲੇਰ ਸਿੰਘ ਕੌਣ ਹੈ? ਮੈਨੂੰ ਲੱਗਦਾ ਇਹਦਾ ਪਹਿਲਾਂ ਵੀ ਨਾਂ ਸੁਣਿਆ ਮੈਂ।
ਹਾਂਜੀ ਸਾਹਿਬ ਜੀ, ਪਹਿਲਾਂ ਵੀ ਸੁਣਿਆ।
ਕਿਤੇ ਉਹੀ ਦਲੇਰ ਤੇ ਨਹੀਂ ਜਿਹਦੀ ਫੇਸਬੁੱਕ ਤੇ ਵੀਡੀਓ ਵਾਇਰਲ ਹੋਈ ਸੀ ਵੀ ਠੱਗੀ ਮਾਰਨ ਵਾਲੀ?
ਹਾਂਜੀ ਹਾਂਜੀ, ਉਹੀ ਲੱਗਦਾ ਮੈਨੂੰ।
ਠੀਕ ਆ, ਗੱਡੀ ਕੱਢ ਤੇ ਮਨਿਆਲੇ ਪਿੰਡ ਚੱਲੀਏ।
ਠੀਕ ਆ ਜੀ।
ਆਓ ਜੀ, ਜੀ ਆਇਆਂ ਨੂੰ, ਬੈਠੋ ਜੀ।
ਬੈਠੇ।
ਆਜੋ। ਹਾਂਜੀ।
ਦਲੇਰ ਸਿੰਘ ਤੁਸੀਂ ਜੇ?
ਨਹੀਂ ਜੀ, ਇਹ ਦਲੇਰ ਸਿੰਘ ਦਾ ਹੀ ਦਫ਼ਤਰ ਆ ਤੇ ਮੈਂ ਆਇਆ ਕਾਲੂ ਕਲੱਚ। ਹਾਂਜੀ।
ਅਸੀਂ ਕੋਠੀ ਤੇ ਜ਼ਮੀਨ ਲੈਣੀ ਆ, ਕੈਨੇਡਾ ਤੋਂ ਆਏ ਆ।
ਬਿਲਕੁਲ ਜੀ। ਅੱਛਾ ਜੀ, ਬਿਲਕੁਲ ਸਹੀ ਜਗ੍ਹਾ ਤੇ ਆਏ ਜੋ ਤੁਸੀਂ। ਅਸੀਂ ਸਾਰੇ ਕੰਮ ਆਪ ਹੀ ਕਰਦੇ ਆ ਤੇ ਮੈਂ ਦਲੇਰ ਸਿੰਘ ਨੂੰ ਹੁਣੇ ਬੁਲਾ ਕੇ ਲਿਆਉਣਾ ਵਾ ਤੇ ਤੁਸੀਂ ਗੱਲਬਾਤ ਕਰ ਲਿਓ।
ਬੁਲਾਓ ਇਹਨਾਂ ਨੂੰ।
ਲਓ ਜੀ, ਆ ਗਿਆ, ਤੁਸੀਂ ਬੈਠੋ, ਨਾਲੇ ਮੈਂ ਤੁਹਾਡੇ ਵਾਸਤੇ ਪਾਣੀ ਪੂਣੀ ਲੈ ਕੇ ਆਉਣਾ।
ਨਾ ਕਰੋ, ਕਰ ਦਾਂਗੇ, ਕਰ ਦਾਂਗੇ, ਕੰਮ ਕਰ ਦਾਂਗੇ ਭਾਜੀ।
ਉਹ ਦਲੇਰ ਸਿੰਘ ਜੀ, ਉਹ ਛੱਡੋ ਇਹਨੂੰ, ਕੱਟੋ ਫੋਨ।
ਹਾਂਜੀ ਹਾਂਜੀ, ਫੋਨ ਕੱਟਿਆ ਗਿਆ।
ਫੋਨ ਕੱਟ। ਸ਼ਾਮੀ ਆ ਗਈ, ਸ਼ਾਮੀ ਆ ਜਾ।
ਉਹ ਬੱਲੇ ਕਾਲੂ,
ਤੇ ਤੈਨੂੰ ਪਤਾ ਹੀ ਫਿਰ ਮੇਰਾ ਹਿੱਸਾ ਫੁੱਲ ਕੱਢਿਆ।
ਕਾਲੂ ਅੱਗੇ ਕਿਤੇ ਕਸਰ ਰਹੀ ਹੈ? ਪੂਰਾ ਫੁੱਲ ਹਿੱਸਾ ਹੋਊਗਾ।
ਨਹੀਂ ਨਹੀਂ
ਪ- ਗੱਲ ਪੱਕੀ ਹੈ ਨਾ, ਕਿਤੇ ਮਜ਼ਾਕ ਨਹੀਂ ਕਰਨ ਦਿਆ?
ਨਹੀਂ ਨਹੀਂ, ਇਹ ਆਪਣੇ ਦਫ਼ਤਰੇ ਬੈਠੇ ਆ ਤੇ ਮੇਰਾ ਹਿੱਸਾ ਫੁੱਲ ਹੀ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਦਾ, ਬੜੀ ਚਿਰ ਬਾਅਦ। ਕਾਲੂ, ਤੈਨੂੰ ਤੇਰਾ ਤੀਹ ਪਰਸੈਂਟ ਮਿਲ ਜਾਊਗਾ।
ਚਲੋ।
ਇੱਕ ਰਾ ਮੈਨੂੰ ਮਾੜਾ ਜਿਹਾ ਸੈਟਿੰਗ ਕਰ ਲੈ ਜਾਂਦੇ ਆ। ਉਹ ਤੇ ਜਵਾਕ ਹੈ ਜਾਪਦਾ। ਚਲੋ ਤੂੰ ਵੀ ਯਾਰ। ਹਾਂਜੀ ਭੈਣ ਜੀ, ਕਰੋ ਹੁਕਮ ਕਰੋ, ਹੈ ਕਰੋ ਹੁਕਮ ਭੈਣ ਜੀ।
ਐਕਚੁਅਲੀ ਅਸੀਂ ਕੈਨੇਡਾ ਤੋਂ ਆਏ ਸੀਗੇ ਪ੍ਰਾਪਰਟੀ ਬਾਏ ਕਰਨ।
ਅੱਛਾ ਜੀ। ਅੱਛਾ, ਤੇ ਚਲੋ ਆਪਣਾ ਛੋਟੂ ਉਰੇ ਆ ਪੁੱਤ। ਛੋਟੂ, ਇੱਕ ਤੇ ਕਾਫੀ, ਤਿੰਨ ਕਾਫੀ ਲੈ ਆ ਤੇ ਬੱਚੇ ਵਾਸਤੇ ਗੋਲੀ ਵਾਲਾ ਪੱਤਾ ਲੈ ਆ। ਹਾਂ, ਠੰਡਾ ਹੋਵੇ। ਹਾਂ, ਤੇ ਹੁਣ ਜ਼ਮੀਨ ਤੁਸੀਂ ਦੱਸੋ ਕਿੰਨੀ ਲੈਣੀ ਹੈ ਭਾਜੀ?
ਉਹੀ ਕੋਈ ਹੋਣ ਵੀਹ ਪੱਚੀ ਕਿੱਲੇ।
ਪੱਚੀ ਕਿੱਲੇ ਜ਼ਮੀਨ ਹੈ।
ਨਾ ਨਾ ਕੀ ਗੱਲ ਕਰਨ ਡਿਆ, ਮੇਰੇ ਨਾਲ ਕਰ, ਜ਼ਮੀਨ ਮੈਂ ਖਰੀਦਣੀ ਆ।
ਤੁਸੀਂ ਅੱਛਾ ਤੁਸੀਂ ਖਰੀਦਣੀ ਜ਼ਮੀਨ?
ਹੂੰ।
ਉਹ ਕੱਲ੍ਹ ਇਹਨਾਂ ਦੀ ਇੱਕ ਆਪਾਂ ਬਚਤ ਕਰਾ ਦੇਣੀ ਹੋ। ਜਿਹੜੀ ਨਿਆਈ ਵਾਲੀ ਜ਼ਮੀਨ ਹੈ ਨਾ ਪੰਜੀ ਕਿੱਲੇ, ਉਹਦੇ ਵਿੱਚ ਖੁੱਡਾ ਬੜਾ ਵਧੀਆ ਬਣਿਆ ਜੇ ਤੇ ਖੁੱਡੇ 'ਚ ਇਹਨਾਂ ਰਹਿ ਲੈਣਾ ਵਾ। ਭੈਣ ਜੀ, ਇਹ ਫਿਰ ਆਪਣਾ ਅ, ਬੱਚਾ ਨਾ ਤੁਹਾਡਾ?
ਨਹੀਂ ਜੀ।
ਵੀਰ, ਤਮੀਜ਼ ਨਾਲ ਬੋਲ।
ਅ, ਹਾਂਜੀ।
ਹਸਬੈਂਡ ਮੈਂ ਉਹਦਾ।
ਉਹ ਅੱਛਾ, ਉਹ ਕਮਲਿਆ ਪਹਿਲਾਂ ਕਿਉਂ ਨੀ ਦੱਸਿਆ ਕਾਲੂ ਤੂੰ ਵੀ ਨਾ ਪਹਿਲਾਂ ਦੱਸੀ ਤਾਂ ਹੁੰਦਾ।
ਮੈਨੂੰ ਕੀ ਤਾਂ ਮੈਂ ਜਵਾਕ ਆ।
ਸਦਾਈ ਆ ਉਹਨੇ ਨੀ ਜਵਾਕ ਚਾਚਾ ਪ- ਨਹੀਂ ਯਾਰ ਚੰਗੇ ਪਹਿਲਾਂ ਦੱਸੀ ਦਾ ਹੁੰਦਾ। ਭਾਜੀ ਮੈਨੂੰ ਦੱਸਿਓ ਮਾੜਾ ਜਿਹਾ ਕਿ ਭਲਾ ਸਿਰ ਤੇ ਬੋਰੀਆਂ ਚੁੱਕਦੇ ਰਹੇ ਜੇ ਬਾਹਰ ਜਿਹੜੇ ਇੰਨੀ ਹੋ ਗਏ ਜੇ।
ਵੀਹ ਸਾਲ ਹੋ ਗਏ ਆ ਕੰਟੈਕਟ ਟਰੱਕ ਚਲਾਉਂਦਿਆਂ ਨੂੰ, ਸੜੀ ਚ ਟੂਟੀ ਬੋਲਦੀ ਆਪਣੀ।
ਤੂਤੀ ਤੇ ਭਾਜੀ ਤੁਹਾਡੀ ਇੱਥੇ ਵੀ ਬੁਲਾ ਦਾਂਗੇ। ਤੂਤੀ ਜਦੋਂ ਪੰਜੀ ਜਿਹੜਾ ਕੁਰਾ ਦਵਾਉਣਾ ਨਾ ਭਾਜੀ, ਤੂਤੀ ਵਾਲੀ ਟੈਨਸ਼ਨ ਨਹੀਂ ਲੈਣੀ, ਤੂਤੀ ਤੁਹਾਡੀ ਪੂਰੀ ਬੋਲੂਗੀ। ਮੈਂ ਨਾ ਇੱਥੇ ਗੁਹਾਟੀ ਤੱਕ ਤੁਹਾਡੀ ਤੂਤੀ ਬੁਲਾ ਦਾਂਗੇ, ਇਹੋ ਜਿਹਾ ਕੁਰਾ ਵਾ ਪੰਜੀ ਕਿੱਲੇ ਥਾਂ ਤੇ ਤਿੰਨ ਕਨੈਕਸ਼ਨ ਆ। ਤੇ ਮੈਨੂੰ ਤੁਸੀਂ ਇਹ ਦੱਸੋ ਰੇਟ ਕੀ ਭਰਦੇ ਜੇ?
ਰੇਟ ਦੀ ਟੈਨਸ਼ਨ ਤੁਸੀਂ ਨਾ ਲਓ ਜ਼ਿਮੀਂਦਾਰ ਸਾਹਿਬ।
ਹਾਂਜੀ।
ਕੰਮ ਰੌਲੇ ਗੱਪੇ ਵਾਲਾ ਨਹੀਂ ਹੋਣਾ ਚਾਹੀਦਾ। ਹੋਰ ਤੁਸੀਂ ਬਾਕੀ ਗੱਲ ਦੀ ਟੈਨਸ਼ਨ ਨਾ ਲਓ।
ਤੇ ਰੌ- ਰੌਲੇ ਗੱਪੇ ਵਾਲਾ ਕੋਈ ਕੰਮ ਨਹੀਂ। ਜਦੋਂ ਤੁਸੀਂ Daler Singh Dealer ਕੋਲ ਆ ਗਏ ਜੇ ਨਾ, ਤੇ ਸਮਝ ਲਓ ਤੁਸੀਂ ਬਹੁਤ ਟਿਕਾਣੇ ਤੇ ਆ ਗਏ ਜੇ। ਕੋਈ ਰੌਲਾ ਨਾ ਹੋਊਗਾ, ਕੋਈ ਰੱਪਾ ਨਾ ਹੋਊਗਾ, ਇਹ ਚੀਜ਼ ਦੀ ਸਾਡੀ ਗਰੰਟੀ ਜੇ। ਆ ਕਾਲੂ ਆ ਨਾ, ਇਹ ਆ ਵਿੱਚ ਮੈਂ ਵਿੱਚ, ਤਾਈਓ ਲੋਕ ਸਾਡੇ ਕੋਲ ਆਉਂਦੇ ਆ।
ਸਿਰਫ ਰੇਟ ਦੀ ਟੈਨਸ਼ਨ ਤੁਸੀਂ ਨਾ ਕਰੋ।
ਪਰ ਠੀਕ ਆ ਫਿਰ ਭਾਜੀ, ਇਸ ਤਰ੍ਹਾਂ ਗੱਲ ਜੇ ਪੰਤਾਲੀ ਤੋਂ ਪੰਜਾਹ ਲੱਖ ਦੇ ਵਿੱਚ ਪੈਲੀਆਂ ਨਾਰਮਲ ਮਿਲਦੀਆਂ ਜੇ, ਠੀਕ ਹੈ ਨਾ? ਜੇ ਆਪਾਂ ਤੀਹ ਤੇ ਜਾਂਦੇ ਆ, ਉਹ ਪੈਲੀ ਖਰਾਬ ਹੋਊਗੀ। ਭਾਜੀ ਅੱਜ ਪੰਤਾਲੀ ਲੱਖ ਲਾਉਂਦੇ ਜੇ ਨਾ, ਤੁਸੀਂ ਥੋੜਾ ਚਿਰ ਖਲੋ ਜਾਓ ਭਾਜੀ। ਜਦ ਦੇਖੋ ਮਤਲਬ ਕਿ ਫਿਰ ਜਿਹੜਾ ਇਹ ਨਾ ਪੰਤਾਲੀ ਲੱਖ ਤੇ ਆਪਣਾ ਡਬਲ ਹੋ ਜਾਣਾ ਵਾ। ਖਲੋ ਕਿਉਂ ਗਿਆ ਭਾਜੀ?
ਆਪੇ ਜਾ ਕੇ ਖਲੋ ਜੋ।
ਓਏ ਉਹ ਖਲੋ ਜੋ ਨਹੀਂ ਗਿਆ, ਉਹ ਬਹਿ ਜਾਓ ਯਾਰ, ਬਹਿ ਜਾਓ। ਉਹ ਖਲੋ ਜੋ ਨਹੀਂ ਮੈਂ ਕਿਹਾ, ਮੈਂ ਖਲੋ ਜੋ ਕਿਹਾ ਵਾ ਕਿ ਪੰਤਾਲੀ ਲੱਖ ਰੁਪਏ ਅੱਜ ਲਾਉਨੇ ਆ ਤੇ ਆਪਣਾ ਨੱਬੇ ਲੱਖ ਵਟਿਆ ਜਾਣਾ ਵਾ। ਸਿਰਫ ਇੱਕ ਦੋ ਮਹੀਨਿਆਂ ਬਾਅਦ ਹੀ ਰੋਡ ਨਹੀਂ ਲੱਗਾ ਵਾ। ਗਾਣਾ ਗੱਲ ਕਰਿਓ, ਲਾਗੋਂ ਰੋਡ ਨਹੀਂ ਲੱਗਾ, ਆਪਣੇ ਗੱਲ ਕਰਦੇ ਨਹੀਂ, ਉੱਥੇ ਸੂਤਰ ਹੀ ਬੜਾ ਆਉਣਾ। ਤੁਸੀਂ ਉਹ ਬਿਆਨਾਂ ਤੇ ਕਰਕੇ ਕੰਮ ਨਿਬੇੜੀਏ। ਆ ਭਾਜੀ ਲੱਤਾਂ ਇੱਥੇ ਰੱਖ ਲਓ, ਥੱਕ ਗਈਆਂ ਹੋਣੀਆਂ ਵਾ। ਹੱਥ ਰੱਖ, ਥੱਕ ਹਾਂ।
ਮੈਂ ਦੌੜ ਲਾ ਗਿਆ।
ਹੈਂ? ਨਹੀਂ ਨਹੀਂ, ਫਿਰ ਵੀ ਮੈਂ ਲਮਕਣ ਦੀਆਂ ਸੀ।
ਕੋਈ ਗੱਲ ਸੁਣ, ਇਹਨੂੰ ਠੱਗ ਜਿਹਾ ਲੱਗਦਾ ਹੀ।
ਹਾਂਜੀ। ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਕੀ?
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਅ- ਅਸੀਂ ਕੰਮ ਵਧੀਆ ਸਾਫ਼ ਕਰੀਦਾ ਵਾ।
ਉਹਦੇ ਦਿਸਣ ਹੀ ਡਿਆ।
ਵਧੀਆ ਰਿਲੈਕਸ ਜਿਹਾ ਫੀਲ ਕਰਦੇ ਨਾ ਤੁਸੀਂ।
ਉਹ ਬੰਦਾ ਸਹੀ ਨਹੀਂ ਲੱਗਣ ਡਿਆ ਮੈਨੂੰ।
ਭਾਜੀ ਇਹਦਾ ਨਾ ਸ਼ਕਲ ਹੀ ਇਹੋ ਜਿਹੀ ਆ, ਉੱਤੋਂ ਕਾਲਾ ਵਾ, ਵਿੱਚੋਂ ਦਿਲ ਸਾਫ਼ ਆ।
ਬਿਲਕੁਲ ਜੀ।
ਆ ਬਸ ਸਹੀ ਗੱਲ ਜੀ, ਉੱਤੋਂ ਹੀ ਥੋੜਾ ਜਿਹਾ ਕਾਲਾ।
ਬਹੁਤ ਗੱਲਾਂ ਹੋ ਗਈਆਂ ਡੀਲਰ ਸਾਹਿਬ, ਹੁਣ ਸਾਨੂੰ ਥੋੜੀ ਦੇਰ ਜ਼ਮੀਨ ਵੀ ਦਿਖਾ ਦਿੱਤੀ ਜਾਵੇ।
ਹੁਣੇ ਦਿਖਾ ਦਿੰਦੇ ਭੈਣ ਜੀ, ਇਹ ਕੀ ਗੱਲ ਕਰਦੀ ਜੀ। ਤੁਸੀਂ ਪੈਦਲ ਜਾਓਗੇ ਕਿ ਤੁਹਾਨੂੰ ਚੁੱਕ ਕੇ ਖੜੀਏ? ਕਿਉਂਕਿ ਪਾਣੀ ਲੱਗਣਾ ਪੈਲੀ 'ਚ।
ਹੋ ਜਾਓਗੇ ਤੁਸੀਂ।
ਤੂੰ ਮੋਰਾਂ ਤੇ ਰੱਖ ਲੈ ਤੇ ਭੈਣ ਜਿਹੜੇ ਅਸੀਂ ਤੁਰ ਕੇ ਆ ਜਾਂਦੇ ਆ। ਚਲੋ ਹਾਂ, ਰੱਖ ਲੈ ਮੋਰਾਂ।
ਹਾਂ ਹਾਂ।
ਭਾਜੀ ਭੈਣ ਜੀ ਵੇਖੋ, ਉਹ ਸਾਹਮਣੇ ਪੰਜ ਕਿੱਲੇ ਆ ਨਾ, ਇਹ ਪੂਰੇ ਦੇ ਵਿੱਚ ਬੋਰ ਕਨੈਕਸ਼ਨ ਜੀ, ਤੇ ਇੱਕ ਉਧਰਲੇ ਵੀ ਪੰਜਾਂ ਦਸਾਂ ਕਿੱਲਿਆਂ ਦੀ ਪੱਟੀ ਹੈ ਨਾ ਭਾਜੀ, ਤੇ ਨਾਲ ਹੀ ਬੋਰ ਕਨੈਕਸ਼ਨ ਹੈ ਭੈਣ ਜੀ।
ਆਜੋ ਕਹਾਂ ਕੇ।
ਹਾਂਜੀ, ਉਹ ਉਹ ਵੇਖ, ਉਹ ਨਾਲ ਹੀ ਮੋਟਰ ਆ ਨਾ, ਮੋਟਰ ਤੇ ਨਾਲ ਟਰਾਂਸਫਾਰਮ ਜੀ। ਉੱਥੇ ਸੱਤ ਸਾਢੇ ਸੱਤ ਕਿੱਲੇ ਉੱਥੇ ਜੇ। ਉਹ ਦੀਂਦਾ ਨਾ ਮੋਟਰ ਬੋਰ ਕਨੈਕਸ਼ਨ ਉਹ ਸਾਹਮਣੇ ਮੋਟਰ, ਉਹ ਚਿੱਟੀ ਜੀ ਕਲੀ ਪੂਰੀ ਆ। ਉਹ ਵੀ ਭਾਜੀ ਤੁਹਾਡੀ ਪੈਲੀ ਆ।
ਹਾਂ, ਇੱਧਰ ਵੀ ਇੱਧਰ ਵੀ ਵੇਖੋ।
ਤੇ ਇੱਧਰ ਇੱਧਰ ਵੇਖ, ਆ ਸਾਰੇ ਬਾਗ, ਉਹ ਸਾਹਮਣੇ ਜਿਹੜੀ ਆ ਉਹ ਨਾਲ ਜਾਮ ਨੂੰ ਟਰਾਂਸਫਾਰਮ ਦਿਖਣ ਦਿਆ ਨਾ, ਉਹ ਵੀ ਤੁਹਾਡਾ ਜੀ।
ਉਹ ਮੈਨੂੰ ਨੀ ਕੱਖ ਦਿਖਣ ਦੁਖਣ ਡਿਆ, ਮੈਨੂੰ ਤੇ ਪੱਠੇ ਦਿਸਦੇ ਹੀ।
ਤੇ ਫਿਰ ਖਾਂਦਾ ਕੀ ਆ ਤੂੰ?
ਉਹ ਫਿਰ ਉਹ ਐ- ਇੰਜ ਕਰਦੇ ਆ, ਚੁੱਕ ਚੁੱਕ ਕੇ ਦਿਖਾਉਣੇ, ਚੁੱਕ ਕੇ ਇੱਥੇ ਖੜੋ ਭਾਜੀ। ਭਾਜੀ ਉਹ ਵੇਖ ਲਓ, ਉਹ ਉਹ ਬੋਰ ਕਨੈਕਸ਼ਨ ਦਿਖ ਪਿਆ?
ਹਾਂਜੀ, ਪਹਿਲੋਂ ਤੇ ਕੱਖ ਦਿਖਿਆ ਨਹੀਂ, ਹੁਣ ਦਿਖ ਗਿਆ ਕੱਲਾ ਕੱਲਾ ਸਫੇਦਾ।
ਇੱਕ ਮੀਟਰ ਉਹ ਜੇ, ਇੱਕ ਮੋਟਰ ਉਹ ਜੇ, ਉਹ ਚਿੱਟੀ ਕਲੀ ਬੈਠੀ ਉਹ ਵੀ ਜੇ, ਤੇ ਆ ਮੇਰੇ ਗਲ ਪੈ ਗਈ ਉਹ। ਇੱਕ ਮਿੰਟ, ਓਏ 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 ਓਏ।
ਓਏ ਲੱਗਦਾ ਭਾਰ ਵਾਵਾ ਫਿਰ।
ਉਹ ਚਾਚਾ, ਇਹਦੇ ਜਿੰਨਾ ਤਾਂ ਨਹੀਂ ਤੇ ਥਾਂ ਜ਼ਿਆਦਾ ਹੀ ਗੁਰੂਆ, ਵਜਨ ਬੜਾ ਹੀ ਕੁਇੰਟਲ ਦਾ ਜਾਪਦਾ ਹੀ ਓਏ।
ਵਾਕਿਆ।
ਦੇ- ਦੇਖ ਪਿਆ ਨਾ ਭਾਜੀ?
ਹਾਂ, ਲੀਕ ਨਾ ਹੋ ਜੀ।
ਦੇਖ ਪਿਆ ਨਾ ਸਾਰਾ ਕੁਝ? ਤੇ ਬਿਆਨਾ ਕਰਾਈਏ ਭਾਜੀ ਹੁਣ।
ਮਿੰਟ, ਮੈਨੂੰ ਪੁੱਛ ਲੈਂਦੇ। ਇਹ ਛੋਟੇ ਵੀਰ, ਤੁਹਾਨੂੰ ਜ਼ਮੀਨ ਆਹ ਸਾਰੀ ਜਿੰਨੀ ਦਿਖਾਈ ਆ ਵਧੀਆ ਲੱਗੀ? ਕਿਉਂ ਮੈਡਮ, ਸਹੀ ਆ?
ਬਾਕੀ ਗੱਲਾਂ ਤਾਂ ਠੀਕ ਹੈ ਡੀਲਰ ਸਾਹਿਬ, ਆਹ ਕਿੱਲੇ ਨਾਲ ਕੋਠੀ ਕਿੰਨਾ ਦੀ ਲੱਗਦੀ ਹੈ?
ਵਧੀਆ। ਨਹੀਂ ਕੋਠੀ ਨਹੀਂ, ਮੈਂ ਕੋਠੀ ਕੱਲ ਕੋਠੀ ਨਹੀਂ ਵਿੱਚ ਹੈਗੀ, ਵਿੱਚ ਖੁੱਡਾ ਹੈਗਾ ਜੀ। ਮੈਂ ਨਾ ਖੁੱਡੇ ਲੈ ਲਓ ਤੇ ਵਧੀਆ ਟਾਈਮ ਪਾਸ ਸੋਹਣਾ ਹੋਇਆ ਨਾ, ਐਵੇਂ ਫਜ਼ੂਲ ਪੈਸੇ ਨਾ ਖਰਚੋ ਕੋਠੀ ਤੇ।
ਹਾਂ।
ਭੈਣ ਜੀ ਕੋਠੀ ਤੇ ਪੈਸੇ ਨਾ ਖਰਚੋ, ਸੋਹਣਾ ਖੁੱਡਾ ਬਣਿਆ ਵਾ, ਮੁਰਗੀ ਸ਼ੁਰਗੀ ਹੁਣ ਕੋਈ ਵਿੱਚ ਨਹੀਂ ਹੈਗੀ। ਰਮਾਨ ਨਾਲ ਤੁਸੀਂ ਉੱਥੇ ਰਮਾਨਾ ਵਾਲਾ ਖੁੱਡਾ ਬੂਹਾ ਲੱਗਾ, ਉੱਥੇ ਰਮਾਨਾ ਰਹੀ ਜਾਇਓ। ਬਹੁਤ ਸੋਹਣਾ ਵਾ ਬਾਊ, ਝੂਠ ਨਹੀਂ ਮਾਰਨਾ।
ਚਲੋ ਆਓ ਆਫਿਸ 'ਚ ਬਹਿ ਕੇ ਗੱਲ ਕਰਦੇ ਹਾਂ।
ਚਲੋ ਆਫਿਸ ਚ ਆ ਜਾਓ। ਹਾਂ ਚਲੋ ਆਫਿਸ ਚ ਆ ਜਾਓ, ਆ ਜਾਓ, ਆ ਜਾਓ।
ਓਏ ਤੇ ਆ ਗਏ ਆ ਮਾਮੇ। ਉਹ ਕਾਲੂ ਹੁਣ ਆਪਣੇ ਬਟਨੇ ਬਚਾਵੇਂ। ਉਹ ਕਾਲੂ ਕਲੱਚ ਮਾਰ ਗਏ ਖੱਚ।
ਉਹ ਕਾਲੂ ਕਲੱਚ ਭੱਜ ਗਿਆ ਜੀ। ਜਨਾਬ, ਮੈਂ ਉਹਨੂੰ ਫੜਦੇ, ਤੁਸੀਂ ਇੱਧਰ ਹੋਵੋ।
ਆਜੋ ਮੋਤੀਆਂ ਵਾਲਿਓ, ਸਾਨੂੰ ਦੱਸ ਦੇਣਾ, ਅਸੀਂ ਆਪ ਆ ਜਾਂਦੇ।
ਤੁਹਾਡੇ ਚੋਂ ਦਲੇਰ ਸਿੰਘ ਕੌਣ ਆ?
ਮੈਂ ਦਲੇਰ ਸਿੰਘ ਇਹ ਆ ਤੇ ਦਸ ਨੂੰ ਬਗੀਚਾ ਆਂਦੇ ਆ। ਆ ਰੀ ਦਲੇਰ ਸਿੰਘ।
ਤੂੰ ਮੈਨੂੰ ਜਾਣਦਾ ਨਹੀਂ ਆ?
ਨਹੀਂ ਜਾਣਨ ਨੂੰ ਤੂੰ ਮੇਰੀ ਮਾਸੀ ਦਾ ਮੁੰਡਾ ਵਾ?
ਉਹ ਭਾਜੀ ਕੁੱਟਣ ਕਿਉਂ ਡਏ ਨੇ? ਚੱਕਰ ਕੀ ਆ?
ਓਏ ਤੂੰ ਅੱਧੇ ਪੰਜਾਬ ਨੂੰ ਚੱਕਰਾਂ 'ਚ ਪਾਤਾ ਤੇ ਮੈਨੂੰ ਆਂਹਦਾ ਚੱਕਰ ਕੀ ਆ?
ਉਹ ਜਨਾਬ, ਇਹ ਕੀ ਕਰੀਏ, ਦਲੇਰ ਸਿੰਘ ਉਹ ਜੇ, ਇਹ ਜਵਾਕ ਕੇ ਕੁੱਟਦਾ ਜੇ।
ਅੱਛਾ, ਇਹ ਨਹੀਂ ਦਲੇਰ ਸਿੰਘ?
ਨਹੀਂ ਨਹੀਂ।
ਇਹ ਮੇਰੇ ਨਾਲ ਰਿਸ਼ਤੇਦਾਰੀਆਂ ਕੱਢਣ ਡਿਆ ਤੇ ਤੁਸੀਂ ਆ ਤੇ ਦਲੇਰ ਦੀ ਆ। ਹਾਂ ਬਈ, ਦਲੇਰ ਸਿੰਘ ਪ੍ਰਾਪਰਟੀ ਡੀਲਰ ਤੂੰ ਆ?
ਹਾਂਜੀ ਮੈਂ ਹੀ ਆ ਜੀ। ਬ- ਮੋਤੀਆਂ ਵਾਲਿਓ, ਥੋੜਾ ਬਹੁਤਾ ਵਾਧਾ ਘਾਟਾ ਕਰ ਲਈਏ, ਸਾਈਡ ਤੇ ਹੋ ਜਾਈਏ।
ਮਾਮਾ, ਲੀੜਿਆਂ ਤੋਂ ਤੇ ਬੱਕਰੀਆਂ ਚਾਰਨ ਵਾਲਾ ਲੱਗਦਾ, ਤੈਨੂੰ ਪ੍ਰਾਪਰਟੀ ਡੀਲਰ ਕਿਹਨੇ ਬਣਾਤਾ? ਲਿਆ ਹੱਥ ਕੜੀ ਲਾ ਇਹਨੂੰ।
ਆਪਾਂ ਕਰ ਲੈਂਦੇ ਵਾਧਾ ਘਾਟਾ।
ਵਾਧਾ ਘਾਟਾ ਤੇ ਤੇਰੇ ਨਾਲ ਥਾਣੇ ਜਾ ਕੇ ਹੀ ਕਰਦੇ ਆ।
ਚੱਲ।
ਆ ਛੋਟੇ, ਪ੍ਰਾਪਰਟੀ ਦਾ ਆਪਾਂ ਕਰ ਲੈਂਦੇ ਕੱਲ ਨੂੰ, ਆ ਜਾਣਾ ਮੈਂ ਛੇਤੀ ਜ਼ਮਾਨਤ ਕਰਾ ਕੇ।
ਤੇਰਾ ਬਿਆਨਾ ਕਰਾ ਹੀ ਨਾ ਲਵਾਂ ਮੈਂ।
ਕੱਲ ਨੂੰ ਕਰ ਲਾਂਗੇ।
ਇਹਨੂੰ ਵੀ ਲਿਆਓ ਫੜ ਕੇ।
ਉਹ ਉਹ ਤੇਰੀ ਵਧੀਆ ਜੇ।
ਉੱਠੋ, ਵਾਪਸ ਚਲੋ ਕੈਨੇਡਾ, ਅਸੀਂ ਨਹੀਂ ਲੈਣੀ ਇਹੋ ਜਿਹੀ ਪ੍ਰਾਪਰਟੀ।
ਅੱਗ ਲਾਇਆ ਜੀ ਕਾਲੀ ਪੂਲੀ ਨੂੰ। ਵਾਪਸੀ ਜਾਂਦੇ ਕੈਨੇਡਾ, ਇੱਥੇ ਤੇ ਵੱਧਦੀਆਂ ਬੜੀਆਂ, ਜਦੋਂ ਜੀ ਕਰਦਾ ਢਾਹ ਦਿੰਦੇ।
ਨੂੰ। ਸੋ ਅੱਜ ਸਾਰੇ ਅਸੀਂ ਇਕੱਠੇ ਹੋਏ ਆ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਨਾਲ ਸਾਡਾ ਸੰਨੀ ਵੀਰ, ਸਾਡਾ ਵੱਡਾ ਭਰਾ, ਸਾਡਾ ਬਾਈ ਗੁਰਜੰਟ, ਸਾਰੇ ਸਾਡੇ ਭੁੱਲਰ ਸਾਹਿਬ, ਰਣਜੀਤ, ਸ- ਹਰਮਨ, ਆਪਣੇ ਮੈਡਮ ਜੀ ਹੋਣੀ, ਸਾਰੇ ਨੇ ਅੱਜ ਬਹੁਤ ਮਿਹਨਤ ਕੀਤੀ ਆ ਡੀਲਰ ਥ੍ਰੀ ਦੇ ਵਿੱਚ। ਤੇ ਮੇਰੇ ਵੀਰ ਸਾਰੇ ਦੱਬ ਕੇ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ Jagga jugnu ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜ਼ਿਆਦੀਆਂ ਵਧੀਆ ਜਿਹੜੀਆਂ ਵਾ ਮੂਵੀਆਂ ਕਰ ਸਕੀਏ, ਚੰਗੇ ਬਜਟ ਵਾਲੀਆਂ, ਚੰਗੀ ਸਟੋਰੀ ਵਾਲੀਆਂ ਅਸੀਂ ਫੇਰ ਹੀ ਕਰ ਸਕਦੇ ਹਾਂ। ਦੋਸਤੋ, ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ ਤੇ ਇੰਨੇ ਕੁ ਲਫ਼ਜ਼ਾਂ ਨਾਲ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਦਿੰਦੇ ਜੇ। ਤੇ ਅੱਜ ਦਾ ਦਿਨ ਸਾਡਾ ਬਹੁਤ ਹੀ ਵਧੀਆ ਰਿਹਾ, ਬਹੁਤ ਫਨ ਕੀਤਾ, ਇੰਜੋਏ ਕੀਤਾ। ਬਾਈ ਉਹਨਾਂ ਨੇ ਬਹੁਤ ਕਮੇਡੀ ਕੀਤੀ ਫਿਲਮ ਦੇ ਵਿੱਚ ਤੇ ਕੀਤੀ ਕੀਤੀ ਉਤਰਾ ਹੀ ਵਾਧੂ ਕਮੇਡੀ ਕੀਤੀ ਆ, ਹਾਸਾ ਹੱਸ ਕੇ ਢਿੱਡੀ ਪੀੜਾਂ ਪੈ ਗਈਆਂ ਜੀ। ਧੰਨਵਾਦ ਮੇਰੇ ਦੋਸਤੋ ਜੀ।